ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੋਸ਼ਲ ਮੀਡੀਆ ਦੇ ਸਾਰੇ ਹੀ ਦੋਸਤਾਂ ਨੂੰ ਅੱਗੇ ਅੱਜ ਹੱਥ ਜੋੜ ਕੇ ਇੱਕ ਬੇਨਤੀ ਕਰਦੇ ਆ, ਜੋ ਕਿ ਆਪਣਾ ਛੋਟਾ ਵੀਰ ਗਗਨ dheru, dheru Thind ਪਗੜੀ ਸੈਂਟਰ, ਹਰ ਖੁਸ਼ੀ ਦੇ ਮੌਕੇ ਤੇ ਬਹੁਤ ਹੀ ਵਧੀਆ ਪੱਗ ਬੰਨ੍ਹਦੇ ਹਨ। ਤੁਸੀਂ ਇਹਨੂੰ ਕੋਲੋਂ ਪੱਗ ਬਣਾਉਣ ਦਾ ਇੱਕ ਵਾਰੀ ਮੌਕਾ ਜ਼ਰੂਰ ਦਿਓ। ਜਿੱਦਾਂ ਕਿ ਚਾਹੇ ਤੁਸੀਂ ਵੱਟਾਂ ਵਾਲੀ ਪੱਗ ਬਣਾਉਣੀ ਹੋਵੇ, ਮੋਰਨੀ ਜਾਂ ਜੈਪੁਰੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਹੋਵੇ ਪੱਗ ਦਾ, ਤੁਸੀਂ ਇਸ ਗਗਨ ਵੀਰ ਕੋਲ ਬਣਾ ਸਕਦੇ ਜੇ। ਇਹਨਾਂ ਦੀ ਨਾਲ ਆਈਡੀ ਵੀ ਦਿੱਤੀ ਗਈ ਏ ਔਰ ਨਾਲ ਨੰਬਰ ਵੀ ਤੁਹਾਨੂੰ ਦੱਸ ਦਿੰਦੇ, ਜੋ ਕਿ ਇਹਨਾਂ ਦਾ ਮੋਬਾਈਲ ਨੰਬਰ ਏ ਇਕਿਆਸੀ ਚਾਰ ਸੌ ਪੈਂਹਠ ਤੇ ਉਣੰਜਾ ਤਿੰਨ ਸੱਤਰ। ਇਹ ਇਸ ਵੀਰ ਦਾ ਮੋਬਾਈਲ ਨੰਬਰ ਹੈ, ਪਰਸਨਲ ਨੰਬਰ ਹੈ ਇਹਨਾਂ ਦਾ। ਤੇ ਤੁਸੀਂ ਹਰ ਖੁਸ਼ੀ ਦੇ ਮੌਕੇ ਤੇ ਵੀਰ ਕੋਲੋਂ ਪੱਗ ਬਣਾਓ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਬਹੁਤ ਹੀ ਵਧੀਆ ਪੱਗ ਬੰਨ੍ਹਦੇ ਆ। ਤੁਸੀਂ ਇਸ ਵੀਰ ਨੂੰ ਮੌਕਾ ਦਿਓ। ਇੱਕ ਆਮ ਘਰ 'ਚ ਉੱਠਿਆ ਹੋਇਆ ਲੜਕਾ, ਮਿਹਨਤੀ ਮੁੰਡਾ, ਜੋ ਕਿ ਬੱਚਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਦਾ ਹੈ। ਇਸ ਵੀਰ ਨੂੰ ਵਿਆਹ ਸ਼ਾਦੀਆਂ 'ਚ ਪੱਗਾਂ ਬਣਾਉਣ ਲਈ ਮੌਕਾ ਜ਼ਰੂਰ ਦਿੱਤਾ ਜਾਵੇ। ਘੱਟ ਤੋਂ ਘੱਟ ਸਗਨਾਂ ਤੇ ਇਹ ਵੀਰ ਪੱਗਾਂ ਬੰਨ੍ਹਦਾ ਹੈ। ਚਾਹੇ ਤੁਸੀਂ ਫੋਟੋ ਸ਼ੂਟ ਕਰਾਉਣੀ ਹੋਵੇ, ਉਦੋਂ ਵੀ ਇਸ ਵੀਰ ਦੇ ਨੰਬਰ ਤੇ ਫੋਨ ਕਰੋ। ਤੁਹਾਡੇ ਘਰੇ, ਤੁਹਾਡੇ ਪ੍ਰੋਗਰਾਮਾਂ ਵਿੱਚ ਵੀਰ ਪੱਗਾਂ ਬੰਨ੍ਹਣ ਲਈ ਆਇਆ ਕਰੇਗਾ।